ਅੱਜ ਮੌਸਮ ਬੜਾ ਗਰਮੀ ਦਾ ਹੈ, ਹਿਊਮਿਡ ਵੀ ਹੈਗਾ।
ਤੇਰੀ ਉਂਗਲ ਆਉਂਦੀ।
ਪਰ ਇੱਕ ਵੱਡਾ ਤੋਹਫਾ, ਇੱਕ ਵੱਡੀ ਸੌਗਾਤ ਮਾਨਸਾ ਜ਼ਿਲ੍ਹੇ ਲਈ।
ਬਸ।
ਮੈਂ ਧੰਨਵਾਦੀ ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਕੌਮੀ ਕਨਵੀਨਰ। ਮੈਂ ਧੰਨਵਾਦੀ ਹਾਂ ਸਾਡੇ ਹਰ ਦਿਲ ਅਜ਼ੀਜ਼, ਸਾਡੇ ਹਰਮਨ ਪਿਆਰੇ, ਸਾਡੇ ਸੀਐਮ ਸਾਹਿਬ, ਮਾਨਯੋਗ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿਉਂਕਿ ਉਹਨਾਂ ਦੀ ਯੋਗ ਅਗਵਾਈ ਤੇ ਦੂਰ ਅੰਦੇਸ਼ੀ ਸੋਚ ਦੇ ਹੇਠ ਅਸੀਂ ਸਾਰੇ ਕੰਮ ਕਰ ਰਹੇ ਹਾਂ ਆਪਾਂ। ਤੇ ਇਹ ਵੀ ਸੱਚ ਆ ਕਿ ਅਸੀਂ ਵੀ ਗਵਾਹ ਆ, ਤੁਸੀਂ ਪੂਰਾ ਪੰਜਾਬ ਗਵਾਹ ਆ ਤੇ ਸਾਡੇ ਪੱਤਰਕਾਰ ਵੀਰ ਜਿੰਨੇ ਵੀ ਇੱਥੇ ਪਹੁੰਚੇ ਨੇ, ਚਾਹੇ ਪ੍ਰੈਸ ਪ੍ਰਿੰਟ ਤੋਂ, ਚਾਹੇ ਸੋਸ਼ਲ ਤੋਂ, ਚਾਹੇ ਇਲੈਕਟ੍ਰੋਨਿਕ ਤੋਂ, ਤੁਹਾਡਾ ਵੀ ਮੈਂ ਸਾਰਿਆਂ ਦਾ ਸਵਾਗਤ ਕਰਦਾ ਮੈਂ ਕਿ ਤੁਸੀਂ ਸਾਰੇ ਗਵਾਹ ਹੋ ਕਿ ਸਾਡੇ ਸੀਐਮ ਸਾਹਿਬ ਨੇ, ਸਾਡੇ ਜਿਹੜੇ ਫਾਈਨੈਂਸ ਮਿਨਿਸਟਰ ਨੇ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ, ਜਾਂ ਸਾਡੇ ਕਿਸੇ ਵੀ ਮੰਤਰੀ ਸਾਹਿਬਾਨ ਨੇ, ਤੁਸੀਂ ਉਹਨਾਂ ਦੇ ਮੁਖ ਚੋਂ ਸੁਣਿਆ ਹੋਵੇਗਾ ਕਿ ਸਾਡਾ ਖਜ਼ਾਨਾ ਖਾਲੀ ਹੈ। ਇਹ ਸਾਡੇ ਸੀਐਮ ਸਾਹਿਬ ਦੀ ਦਰਿਆ ਦਿਲੀ ਆ ਕਿ ਜਦੋਂ ਵੀ ਅਸੀਂ ਆਪਾਂ, ਚਾਹੇ ਉਹ ਮੇਰੇ ਹਲਕੇ ਦਾ ਕੰਮ ਹੋਵੇ, ਚਾਹੇ ਸਾਡੇ ਮਹਿਕਮੇ ਦਾ ਕੰਮ ਹੋਵੇ, ਚਾਹੇ ਕੋਈ ਵੀ ਐਮਐਲਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਜਿਹੜੀ ਮਰਜ਼ੀ ਫਾਈਲ ਲੈ ਕੇ ਜਾਣ, ਜਿੰਨੇ ਮਰਜ਼ੀ ਐਸਟੀਮੇਟ ਲੈ ਕੇ ਜਾਣ, ਅਸੀਂ ਕਦੇ ਵੀ ਉਹਨਾਂ ਦੇ ਮੂੰਹੋਂ ਅਸੀਂ ਵੀ ਨਾ ਨਹੀਂ ਸੁਣੀ। ਉਹ ਤਾਂ ਸਗੋਂ ਵੀ ਕਹਿੰਦੇ ਕਿ ਹੋਰ ਲੈ ਕੇ ਆਓ। ਉਹ ਹਮੇਸ਼ਾ ਹੀ ਸਾਨੂੰ ਕਹਿੰਦੇ ਕਿ ਅਸੀਂ ਧੰਨਵਾਦੀ ਹਾਂ ਉਸ ਅਕਾਲ ਪੁਰਖ ਦਾ, ਅਸੀਂ ਧੰਨਵਾਦੀ ਹਾਂ ਪੰਜਾਬ ਦੀ ਸੰਗਤ ਦਾ, ਜਿਨ੍ਹਾਂ ਨੇ ਰਲ ਕੇ ਸਾਨੂੰ ਸਾਰਿਆਂ ਨੂੰ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ। ਤੇ ਅਸੀਂ ਉਹੀ ਜੋ ਮਾਣ ਸਾਨੂੰ ਮਿਲਿਆ, ਉਹੀ ਜੋ ਪਿਆਰ ਮਿਲਿਆ, ਉਹੀ ਸਾਨੂੰ ਜੋ ਆਸ਼ੀਰਵਾਦ ਮਿਲਿਆ ਪੂਰੇ ਪੰਜਾਬ ਚੋਂ, ਪੰਜਾਬ ਦੀ ਸੰਗਤ ਨੇ ਦਿੱਤਾ, ਤੇ ਅਸੀਂ ਉਹੀ ਮਾਣ, ਉਹੀ ਪਿਆਰ, ਉਹੀ ਆਸ਼ੀਰਵਾਦ ਅਸੀਂ ਆਪਣੇ ਹਲਕਿਆਂ ਦੀ ਸੇਵਾ ਕਰਦੇ ਹੋਏ, ਅਸੀਂ ਆਪਣੇ ਪੰਜਾਬ ਦੀ ਸੇਵਾ ਕਰਦੇ ਹੋਏ ਤੇ ਅਸੀਂ ਪੰਜਾਬ ਦੇ ਲੋਕਾਂ ਦੀ ਸੇਵਾ ਕਰਦੇ ਹੋਏ ਅਸੀਂ ਆਪਾਂ ਮੋੜ ਰਹੇ ਹਾਂ। ਚਾਹੇ ਗੱਲ ਕਰੀਏ ਅਸੀਂ ਆਪਾਂ ਸਿੱਖਿਆ ਕ੍ਰਾਂਤੀ ਦੀ, ਨਵੀਆਂ ਬਿਲਡਿੰਗਾਂ ਤਿਆਰ ਹੋ ਰਹੀਆਂ, ਭਰਤੀ ਹੋ ਰਹੀ ਹੈ। ਚਾਹੇ ਗੱਲ ਕਰੀਏ ਅਸੀਂ ਆਪਾਂ ਸਿਹਤ ਕ੍ਰਾਂਤੀ ਦੀ, ਮੁਹੱਲਾ ਕਲੀਨਿਕਸ ਖੁੱਲੇ ਨੇ ਜਿੱਥੇ ਹਜ਼ਾਰਾਂ ਲੱਖਾਂ ਲੋਕ ਫ੍ਰੀ ਇਲਾਜ ਕਰਾਉਂਦੇ ਨੇ, ਫ੍ਰੀ ਟੈਸਟ ਕਰਵਾਉਂਦੇ ਨੇ ਤੇ ਫ੍ਰੀ ਦਵਾਈਆਂ ਮਿਲਦੀਆਂ ਨੇ। ਤੇ ਵਧਾਈ ਤੁਹਾਨੂੰ ਵੀ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਹੁਣ ਇੱਥੇ ਲੋਕਲ ਮਾਨਸਾ ਵਿੱਚ ਵੀ ਇੱਕ ਤਾਂ ਬਹੁਤ ਜਲਦ ਹਫ਼ਤੇ ਦੇ ਅੰਦਰ ਅੰਦਰ ਹੀ ਮੁਹੱਲਾ ਕਲੀਨਿਕ ਖੁੱਲ੍ਹ ਜਾਊਗੀ ਤੇ ਦੂਜੀ ਦੀ ਵੀ ਉਹ ਤਿਆਰੀ ਚੱਲ ਰਹੀ ਆ। ਤੇ ਇਹ ਗਵਾਹ ਅਸੀਂ ਸਾਰੇ, ਇਹ ਸਾਡੇ ਲਈ ਸਬੂਤ ਆ ਕਿ ਸਰਕਾਰ ਇੱਕ ਦੂਰ ਅੰਦੇਸ਼ੀ ਸੋਚ ਲੈ ਕੇ ਚੱਲ ਰਹੀ ਹੈ। ਜੇ ਅਸੀਂ ਗੱਲ ਕਰੀਏ ਹੁਣ ਜੋ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਤੇ ਮੈਨੂੰ ਬੜੀ ਖੁਸ਼ੀ ਹੁੰਦੀ, ਬੜਾ ਮਾਣ ਹੁੰਦਾ ਆਪਣੀ ਸਰਕਾਰ ਤੇ, ਸਾਡੇ ਸੀਐਮ ਸਾਹਿਬ ਤੇ, ਕਿ ਪੂਰੇ ਦੇਸ਼ ਵਿੱਚ ਇੱਕੋ ਇੱਕ ਸੂਬਾ ਆ ਜਿਹੜਾ ਕਿ ਪੂਰੀ ਤਾਕਤ ਦੇ ਨਾਲ, ਪੂਰਾ ਦਿਮਾਗ ਦੇ ਨਾਲ, ਪੂਰੀ ਤਕਨੀਕ ਦੇ ਨਾਲ ਤੇ ਪੂਰੀ ਤਰਕ ਦੇ ਨਾਲ ਜੋ ਅਸੀਂ ਆਪਾਂ ਵਚਨ ਦਿੱਤਾ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਇੱਥੋਂ ਪੰਜਾਬ ਚੋਂ ਨਸ਼ਾ ਖਤਮ ਕਰਨਾ, ਉਹ ਇੱਕੋ ਇੱਕ ਤੇ ਪਹਿਲੀ ਸਰਕਾਰ ਆ ਆਮ ਆਦਮੀ ਪਾਰਟੀ ਸਰਕਾਰ। ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਅਸੀਂ ਕੰਮ ਕਰ ਰਹੇ ਹਾਂ ਕਿ ਗਰਾਊਂਡ ਤੇ, ਜ਼ਮੀਨੀ ਪੱਧਰ ਤੇ, ਜੰਗੀ ਪੱਧਰ ਤੇ ਅਸੀਂ ਲੜਾਈ ਲੜ ਰਹੇ ਹਾਂ। ਤੇ ਇਸ ਕੈਂਪੇਨ ਨੂੰ ਜੋ ਸਾਨੂੰ ਰਿਸਪੌਂਸ ਮਿਲ ਰਿਹਾ, ਇੱਕ ਲੋਕ ਲਹਿਰ ਬਣ ਰਹੀ ਆ, ਬਹੁਤ ਜਲਦ ਅਸੀਂ ਆਪਾਂ ਇਸ ਮਿਸ਼ਨ ਨੂੰ ਅਸੀਂ ਕਾਮਯਾਬ ਕਰਾਂਗੇ ਤੇ ਉਹਦੇ ਵਿੱਚ ਲੋਕਾਂ ਦਾ ਵੀ ਬੜਾ ਸਾਨੂੰ ਸਾਥ ਮਿਲ ਰਿਹਾ, ਬੜਾ ਸਹਿਯੋਗ ਮਿਲ ਰਿਹਾ। ਤੇ ਹੁਣ ਜੇ ਅਸੀਂ ਗੱਲ ਕਰੀਏ ਅੱਜ ਦੇ ਪ੍ਰੋਗਰਾਮ ਦੀ, ਅੱਜ ਦੇ ਸਮਾਗਮ ਦੀ, ਜੋ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਤਕਰੀਬਨ 25-30 ਸਾਲ, ਤਕਰੀਬਨ ਤਿੰਨ ਦਹਾਕਿਆਂ ਤੋਂ ਜੋ ਮੰਗ ਸੀ ਇਸ ਏਰੀਏ ਦੀ ਕਿ ਸੀਵਰੇਜ ਦਾ ਇੱਕ ਪੱਕਾ ਹੱਲ ਕੀਤਾ ਜਾਵੇ, ਇੱਕ ਵਧੀਆ ਹੱਲ ਕੀਤਾ ਜਾਵੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ, ਧੰਨਵਾਦੀ ਅਸੀਂ ਸਾਰੇ ਆਪਣੀ ਟੌਪ ਲੀਡਰਸ਼ਿਪ ਜੀ ਦਾ, ਅਰਵਿੰਦ ਜੀ ਦਾ, ਮਾਨ ਸਾਹਿਬ ਦਾ, ਤੇ ਵਧਾਈ ਮੈਂ ਹਲਕਾ ਮਾਨਸਾ ਦੇ ਲੋਕਾਂ ਨੂੰ ਵੀ ਦਿੰਦਾ ਕਿ ਜਿਹੜੇ ਤੁਸੀਂ ਇਹੋ ਜਿਹੇ ਤੁਸੀਂ ਲੀਡਰ ਆਪਣੇ ਚੁਣੇ ਹੋ। ਮੇਰੀ ਮੁਰਾਦ ਡਾਕਟਰ ਵਿਜੇ ਸਿੰਗਲਾ, ਮੇਰੇ ਵੱਡੇ ਭਰਾ, ਸ਼ੁਰੂ ਤੋਂ ਅਸੀਂ ਆਪਾਂ ਤਕਰੀਬਨ ਇਕੱਠਿਆਂ ਨੇ ਲੜਾਈਆਂ ਲੜੀਆਂ, ਪਾਰਟੀ ਨਾਲ ਜੁੜੇ ਰਹੇ, ਆਪਾਂ ਕੰਮ ਕੀਤਾ, ਜਿੱਥੇ ਵੀ ਸੇਵਾ ਲੱਗੀ, ਪੁਰਾਣੇ ਸਾਥੀਓ ਜੋ ਅਸੀਂ ਹੈਗੇ ਆ ਆਪਾਂ, ਤੇ ਜਦੋਂ ਵੀ ਇਹਨਾਂ ਨੇ ਗੱਲਬਾਤ ਕਰਨੀ, ਹਮੇਸ਼ਾ ਹੀ ਆਪਣੇ ਹਲਕੇ ਬਾਰੇ, ਆਪਣੀ ਜਿਹੜੀ ਪ੍ਰੋਬਲਮਸ ਹੈਗੀਆਂ ਹਲਕੇ ਦੀਆਂ, ਲੋਕਾਂ ਦੀਆਂ, ਤੇ ਉਹਦੇ ਵਿੱਚ ਜਿਹੜੀ ਪ੍ਰਮੁੱਖ ਮੰਗ ਸੀ, ਉਹ ਹਮੇਸ਼ਾ ਹੀ ਸੀਵਰੇਜ ਦੀ ਗੱਲ ਹੁੰਦੀ ਰਹੀ।
ਤੇ ਕਹਿੰਦੇ ਸੀਗੇ ਕਿ ਮੇਰਾ ਇਹ ਕੰਮ ਤੁਸੀਂ ਮੇਰਾ ਕਰਵਾ ਦਿਓ, ਮੈਂ ਕੀ ਕਹਿੰਦੇ ਆਪਣੇ ਲੋਕਾਂ ਦਾ ਬੜਾ ਰਿਣੀ ਆ ਕਿ ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਮਾਣ ਬਖਸ਼ਿਆ, ਤੇ ਮੇਰਾ ਵੀ ਹੁਣ ਫਰਜ਼ ਆ, ਮੇਰਾ ਵੀ ਕਰਮ ਆ ਕਿ ਜਿਹੜੀ 3 ਦਹਾਕੇ ਤੋਂ ਜਿਹੜੀ ਪ੍ਰੋਬਲਮ ਚੱਲ ਰਹੀ ਹੈਗੀ ਆ ਕਿ ਉਹਨੂੰ ਆਪਾਂ ਪੂਰਾ ਜੜ੍ਹ ਤੋਂ ਅਸੀਂ ਖਤਮ ਕਰ ਸਕੀਏ। ਸੋ ਮੈਂ ਵਧਾਈ ਦਿੰਦਾ ਡਾਕਟਰ ਸਾਹਿਬ ਨੂੰ ਵੀ ਕਿ ਇਹਨਾਂ ਦੀ ਮਿਹਨਤ ਸਦਕਾ, ਨਹੀਂ ਤਾਂ ਇਹੋ ਜਿਹੇ ਕੰਮ, ਇਹੋ ਜਿਹੇ ਪ੍ਰੋਜੈਕਟ ਉਹਨਾਂ ਨੂੰ ਪ੍ਰਪੋਜ਼ਲਾਂ ਤਾਂ ਬਹੁਤ ਬਣਦੀਆਂ ਆ, ਐਸਟੀਮੇਟ ਵੀ ਬਹੁਤ ਬਣਦੇ ਨੇ, ਪਰ ਉਹਨਾਂ ਨੂੰ ਉਸ ਪ੍ਰਪੋਜ਼ਲਾਂ ਨੂੰ ਸਿਰੇ ਚਾੜ੍ਹਨਾ ਤੇ ਉਹਨਾਂ ਐਸਟੀਮੇਟਾਂ ਨੂੰ ਅਸੀਂ ਉਹਦੇ ਲਈ ਫੰਡ ਆਪਾਂ ਰਿਲੀਜ਼ ਕਰਾਣੇ, ਮੁਹੱਈਆ ਕਰਾਣੇ, ਉਹ ਬਹੁਤ ਘੱਟ ਲੀਡਰ ਉਹ ਕਰਵਾ ਪਾਉਂਦੇ ਨੇ। ਤੇ ਉਹਨਾਂ ਲੀਡਰਾਂ ਚੋਂ ਅੱਜ ਮੈਂ ਕਹੂੰਗਾ ਕਿ ਡਾਕਟਰ ਵਿਜੇ ਸਿੰਗਲਾ ਉਹ ਉਹਨਾਂ ਲੀਡਰਾਂ ਚੋਂ ਜਿਹੜਾ ਵੀ ਇਹ ਆਪਣੇ ਮਨ 'ਚ ਧਾਰ ਲਾਂ ਕਿ ਅਸੀਂ ਕੰਮ ਕਰਨਾ ਹੀ ਕਰਨਾ ਹੈਗਾ ਤੇ ਉਹ ਕਰਕੇ ਦਿਖਾਉਂਦੇ ਆ। ਸੋ ਮੈਂ ਇੱਕ ਵਾਰੀ ਫਿਰ ਤੁਹਾਨੂੰ ਵਧਾਈ ਦਿੰਦਾ, ਮਾਨਸਾ ਦੀ ਜਨਤਾ ਨੂੰ, ਤੁਸੀਂ ਬੜੇ ਖੁਸ਼ਕਿਸਮਤ ਹੋ, ਭਾਗਾਂ ਵਾਲੇ ਹੋ ਕਿ ਜਿਹੜੇ ਤੁਹਾਨੂੰ ਇਹੋ ਜਿਹੇ ਲੀਡਰ, ਇਹੋ ਜਿਹੇ ਨੁਮਾਇੰਦਗੀ ਕਰਨ ਵਾਲੇ, ਮੋਹਰੇ ਲੱਗ ਕੇ ਚੱਲਣ ਵਾਲੇ ਤੁਹਾਨੂੰ ਲੀਡਰ ਮਿਲੇ ਨੇ। ਸੋ ਮੈਂ ਦੱਸਣਾ ਚਾਹੂੰਗਾ ਕਿ ਜਿਹੜਾ ਅੱਜ ਦਾ ਪ੍ਰੋਜੈਕਟ ਹੈਗਾ, ਇਹ ਤਕਰੀਬਨ 44 ਕਰੋੜ ਦੇ ਆਸ-ਪਾਸ ਇਹਦੀ ਲਾਗਤ ਹੈਗੀ ਆ ਤੇ 15 ਕਿਲੋਮੀਟਰ ਦੇ ਜਿਹੜੀ ਟੋਟਲ ਜਿਹੜੀ ਲੈਂਥ ਹੈਗੀ ਆ ਪਾਈਪ ਦੀ, ਉਹ ਪੈਣੀ ਹੈਗੀ ਆ ਤੇ ਇਹਦੀ ਜਿਹੜੀ ਬੁਨਿਆਦ ਹੈਗੀ ਆ, ਉਹ ਸਾਲ ਦੇ ਅੰਦਰ ਅੰਦਰ ਅਸੀਂ ਖਤਮ ਕਰਨ ਦੀ ਹੈਗੀ ਆ। ਤੇ ਮੈਂ ਜੋ ਸਾਡੀ ਜ਼ਿੰਮੇਵਾਰੀ ਸੀ, ਸੀਐਮ ਸਾਹਿਬ ਦੀ ਜ਼ਿੰਮੇਵਾਰੀ ਸੀ, ਸਾਡੇ ਮਹਿਕਮੇ ਦੀ ਜ਼ਿੰਮੇਵਾਰੀ ਸੀ, ਅਸੀਂ ਉਹ ਨਿਭਾ ਦਿੱਤੀ ਆ। ਤੇ ਮੈਂ ਇਹੀ ਬੇਨਤੀ ਕਰੂੰਗਾ, ਗੁਜ਼ਾਰਿਸ਼ ਕਰੂੰਗਾ ਕਿ ਲੋਕਾਂ ਨੂੰ ਕਿ ਇਹ ਦੇਖੋ, ਇਹ ਜਿਹੜਾ ਪੈਸਾ ਹੈਗਾ, ਇਹ ਤੁਹਾਡਾ ਆਪਣਾ ਹੀ ਪੈਸਾ ਹੈਗਾ। ਤੁਹਾਡਾ ਪੈਸਾ ਟੈਕਸਾਂ ਰਾਹੀਂ ਇਕੱਠਾ ਹੋ ਕੇ ਜੋ ਸਰਕਾਰਾਂ ਕੋਲ ਜਾਂਦਾ ਹੈਗਾ, ਅਸੀਂ ਉਹੀ ਤੁਹਾਨੂੰ ਆਪਾਂ ਉਹ ਮੋੜ ਰਹੇ ਆਪਾਂ। ਸੋ ਇਸ ਪੈਸੇ ਦੀ ਤੁਸੀਂ, ਮੈਂ ਕਹੂੰਗਾ ਕਿ ਤੁਸੀਂ ਖੁਦ ਜ਼ਿੰਮੇਵਾਰੀ ਚੱਕੋ, ਆਪਣੀ ਨਿਗਾਹ 'ਚ ਕੰਮ ਕਰਾਓ। ਠੇਕੇਦਾਰ ਨੇ ਕੰਮ ਕਰਨਾ ਹੀ ਕਰਨਾ, ਸਾਡੇ ਮਹਿਕਮੇ ਨੇ ਵੀ ਕੰਮ ਕਰਨਾ, ਸਾਡੇ ਸੁਪਰਵਾਈਜ਼ਰ ਸਾਹਿਬਾਨ, ਸਾਡੇ ਐਕਸੀਅਨ ਸਾਰੇ ਹੋਣਗੇ। ਤੇ ਮੈਂ ਕਹੂੰਗਾ ਕਿ ਤੁਸੀਂ ਵੀ ਜ਼ਰੂਰ ਲੰਘਦੇ ਵੜਦੇ ਗੇੜਾ ਮਾਰਿਆ ਕਰੋ, ਰਿਪੋਰਟ ਹੁੰਦੀ ਰਹੂਗੀ, ਡਾਕਟਰ ਸਾਹਿਬ ਨੂੰ ਦੱਸਿਆ ਕਰੋ ਕਿੰਨਾ ਕੰਮ ਹੋ ਗਿਆ, ਕਿੰਨਾ ਕੁ ਰਹਿ ਗਿਆ, ਸਹੀ ਕੰਮ ਹੋ ਰਿਹਾ ਕਿ ਨਹੀਂ ਕੰਮ ਹੋ ਰਿਹਾ, ਕਿਉਂਕਿ ਸਾਡੇ ਰੁਝੇਵੇਂ ਕਈ ਵਾਰ ਹੁੰਦੇ ਕਿ ਅਸੀਂ ਕਈ ਵਾਰ ਵਿਜ਼ਿਟ ਨਹੀਂ ਕਰ ਸਕਦੇ ਸਾਈਟ ਤੇ। ਸੋ ਇਹ ਮੈਂ ਜ਼ਰੂਰ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ, ਤੁਸੀਂ ਜ਼ਰੂਰ ਹਫ਼ਤੇ ਜਾਂ 15 ਦਿਨਾਂ ਬਾਅਦ ਗੇੜਾ ਮਾਰਿਆ ਕਰੋ, ਸਾਨੂੰ ਰਿਪੋਰਟ ਵੀ ਹੋ ਜਾਊਗੀ ਕੰਮ ਸਹੀ ਸਪੀਡ ਨਾਲ ਚੱਲ ਰਿਹਾ ਕਿ ਨਹੀਂ ਚੱਲ ਰਿਹਾ ਹੈਗਾ। ਸੋ ਮੈਨੂੰ ਬੜਾ ਮਾਣ ਆ ਤੁਹਾਡੇ ਸਾਰਿਆਂ ਤੇ ਕਿ ਤੁਸੀਂ ਇਹ ਜ਼ਿੰਮੇਵਾਰੀ ਆਪਣੀ ਉਹ ਤਨਦੇਹੀ ਨਾਲ ਨਿਭਾਓਗੇ ਤੇ ਇਹਦੇ ਨਾਲ ਕੀ ਇੱਕ ਤਾਂ ਕੰਮ ਵਧੀਆ ਤਰੀਕੇ ਨਾਲ ਹੋ ਜਾਏਗਾ, ਤੁਹਾਡੀ ਮਰਜ਼ੀ ਨਾਲ ਹੋਵੇਗਾ ਤੇ ਸਮੇਂਬੱਧ ਜਿਹੜਾ ਕੰਮ ਹੋਊਗਾ ਉਹ। ਤੇ ਦੂਜੀ ਜਿਹੜੀ ਗੱਲ ਕਹੀ ਆ ਕਿ ਡਾਕਟਰ ਸਾਹਿਬ ਨੇ ਰਿਕੁਐਸਟ ਰੱਖੀ ਹੈ, ਸਾਡੇ ਵੱਡੇ ਭਰਾ ਨੇ, ਸਾਡੇ ਡਾਕਟਰੀ ਪੇਸ਼ੇ ਦੇ ਵੀ ਸੰਬੰਧ ਵਿੱਚ ਨੇ, ਤੇ ਇੱਕ ਡਿਮਾਂਡ ਜਿਹੜੀ ਆਈ ਆ ਤਕਰੀਬਨ ਇਹ 5.5 ਕਰੋੜ ਜਿਹੜੀ ਕਹਿੰਦੇ ਹੈਗੇ, ਉਹ ਸਾਡੇ ਕੋਲ ਪਹੁੰਚ ਗਿਆ ਹੈਗਾ ਉੱਥੇ। ਤੇ ਅੱਜ ਸਾਰੀ ਸੰਗਤ ਦੇ ਸਾਹਮਣੇ ਮਾਨਸਾ ਦੇ ਲੋਕ ਬੈਠੇ ਨੇ, ਪ੍ਰੈਸ ਵੀਰ ਬੈਠੇ ਨੇ, ਤੇ ਉਹ ਵੀ ਮੈਂ ਕਹੂੰਗਾ ਕਿ ਉਹ ਪਾਸ ਕਰਤੀ, ਸਮਝੋ ਪਾਸ ਹੋ ਗਈ ਆ। ਜਿਹੜਾ ਅੱਜ ਦਾ ਤੋਹਫਾ ਮੈਂ ਕਹੂੰਗਾ ਕਿ ਜੇ 44 ਕਰੋੜ ਜਿਹੜਾ ਤੁਹਾਡਾ ਸੀਵਰੇਜ ਦਾ, 5, 5.5 ਕਰੋੜ, ਇਹ ਟੋਟਲ 50 ਕਰੋੜ ਦਾ ਜਿਹੜਾ ਤੋਹਫਾ ਅੱਜ ਮਾਨਸੇ ਨੂੰ, ਜ਼ਿਲ੍ਹੇ ਨੂੰ, ਮਾਨਸੇ ਸ਼ਹਿਰ ਨੂੰ ਮਿਲਿਆ ਹੈਗਾ। ਸੋ ਮੈਂ ਤੁਹਾਡਾ ਸਾਰਿਆਂ ਦਾ, ਮੈਂ ਇੱਥੇ ਪਹੁੰਚੇ ਤੇ ਤੁਹਾਡਾ ਧੰਨਵਾਦ ਕਰਦਾ। ਤੁਹਾਨੂੰ ਸਾਰਿਆਂ ਨੂੰ ਵਧਾਈ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ
ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ!
ਡਾਕਟਰ ਰਣਜੋਤ ਸਿੰਘ ਜੀ
ਜਿੰਦਾਬਾਦ! ਡਾਕਟਰ ਵਿਜੇ ਸਿੰਗਲਾ ਜੀ ਜਿੰਦਾਬਾਦ!
ਐਮਐਲਏ ਮਾਨਸਾ।
ਜੀ, ਧੰਨਵਾਦ ਸਾਰੀ ਸੰਗਤ ਦਾ।